ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਬੈੱਡ ਸ਼ੀਟ ਨੂੰ ਲੈ ਕੇ ਟ੍ਰਿਕ ਲੈ ਕੇ ਆਏ ਆ ਵੀ ਇਹ ਜਿਹੜੀ ਬੈੱਡ ਸ਼ੀਟ ਆ ਗਰਮੀਆਂ ਦੇ ਵਿੱਚ ਇਕੱਠੀ ਹੋ ਜਾਂਦੀ ਆ, ਹਨਾ। ਮਤਲਬ ਗਰਮੀ ਹੋਵੇ ਸਰਦੀ ਹੋਵੇ ਇਕੱਠੀ ਹੋਈ ਹੋ ਜਾਂਦੀ ਆ। ਵੈਸੇ ਗਰਮੀ ਦੇ ਵਿੱਚ ਤਾਂ ਕਾਟਨ ਦੀਆਂ ਹੁੰਦੀਆਂ, ਸਰਦੀ 'ਚ ਤਾਂ ਚਲੋ ਫਿਰ ਵੀ ਬਲੈਂਕਟ ਹੁੰਦੇ ਆ, ਉਹ ਨਹੀਂ ਇਕੱਠੇ ਹੁੰਦੇ, ਹਨਾ। ਤਾਂ ਇਹ ਚਾਦਰ ਆ ਜਿਹੜੀ ਇਕੱਠੀ ਹੋ ਜਾਂਦੀ ਆ ਗਰਮੀਆਂ ਦੇ ਵਿੱਚ। ਜੇ ਆਪਾਂ ਪੱਖਾ ਲਗਾਉਂਦੇ, ਕੂਲਰ ਵਗੈਰਾ ਲਾ ਲੈਂਦੇ ਹਾਂ, ਤਾਂ ਵੀ ਇਹ ਜਿਹੜੀ ਆ ਇਕੱਠੀ ਹੋ ਜਾਂਦੀ ਆ। ਤੇ ਕੋਈ ਵੀ ਬੈਠਦਾ ਆ, ਬੱਚੇ ਵਗੈਰਾ ਕੋਈ ਬੈਠਦੇ, ਕੋਈ ਆਇਆ ਗਿਆ ਵੀ ਬੈਠ ਜਾਂਦਾ, ਰਿਸ਼ਤੇਦਾਰ ਵੀ, ਤਾਂ ਚਾਦਰ ਆ ਜਿਹੜੀ ਆਪਣੀ ਇਕੱਠੀ ਹੁੰਦੀ ਆ। ਤੇ ਜਿਹੜੀ ਮੈਂ ਟ੍ਰਿਕ ਤੁਹਾਨੂੰ ਦੱਸਦੀ ਹਾਂ ਉਹਦੇ ਨਾਲ ਕਦੇ ਵੀ ਇਕੱਠੀ ਨਹੀਂ ਹੋਊਗੀ, ਤੁਸੀਂ ਕੂਲਰ ਲਾਇਓ ਚਾਹੇ ਪੱਖਾ ਲਾਇਓ, ਹਨਾ। ਤੇ ਕਿੱਦਾਂ ਕਰਨੀ ਮਤਲਬ ਕਰਨੀ ਆ, ਕੀ ਟ੍ਰਿਕ ਆ, ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਤੇ ਮੈਂ ਟ੍ਰਿਕ ਆ ਜਿਹੜੀ ਵਰਤੀ ਨਹੀਂ, ਇਸ ਕਰਕੇ ਚਾਦਰ ਆ ਜਿਹੜੀ ਆਪਣੀ ਇਕੱਠੀ ਹੋਈ ਪਈ ਆ, ਹਨਾ। ਸਾਰੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਕੱਠੀ ਹੋਈ ਪਈ ਆ, ਹਨਾ। ਗੱਦੇ ਜਿਹੜੇ ਆਪਣੇ ਦਿਖ ਰਹੇ ਆ। ਇਹ ਤਾਂ ਹਾਲੇ ਬਹੁਤ ਜ਼ਿਆਦਾ ਇਕੱਠੀ ਸੀ, ਮੈਂ ਥੋੜ੍ਹੀ ਜਿਹੀ ਸੈੱਟ ਕਰ ਦਿੱਤੀ ਆ, ਹਨਾ। ਤੇ ਟ੍ਰਿਕ ਤੋਂ ਪਹਿਲਾਂ ਤੁਹਾਡੇ ਨੂੰ ਰਿਕਵੈਸਟ ਆ, ਜੇਕਰ ਤੁਸੀਂ ਮੇਰੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ। ਆਪਣੇ ਇਸ ਚੈਨਲ ਦੇ ਉੱਪਰ ਇਸ ਤਰ੍ਹਾਂ ਦੀਆਂ ਟ੍ਰਿਕਸ ਤੇ ਜਿਹੜਾ ਹੈਗਾ ਪੰਜਾਬੀ ਕਲਚਰ ਦੇ ਨਾਲ ਰਿਲੇਟਡ ਵੀਡੀਓ ਜਾਂ ਫਿਰ ਬਲੌਗਿੰਗ ਦਾ ਹੀ ਆਪਣਾ ਜਿਹੜਾ ਹੈਗਾ ਚੈਨਲ ਆ, ਤੇ ਆਪਾਂ ਤੁਹਾਨੂੰ ਬਲੌਗਿੰਗ ਵੀ ਕਰਦੇ ਹਾਂ ਤੇ ਟ੍ਰਿਕਸ ਵੀ ਆਪਾਂ ਤੁਹਾਨੂੰ ਦਿੰਦੇ ਰਹਿੰਦੇ ਹਾਂ, ਹਨਾ। ਜੇਕਰ ਕੋਈ ਆਪਣੇ ਫੰਕਸ਼ਨ ਵਗੈਰਾ ਆਇਆ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਆਪਾਂ ਕਰਾਂਗੇ। ਤੇ ਜੇਕਰ ਮੇਰੀ ਟ੍ਰਿਕ ਇਹ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਦੱਸਿਓ ਵੀ ਤੁਹਾਨੂੰ ਇਹ ਟ੍ਰਿਕ ਕਿੱਦਾਂ ਦੀ ਲੱਗੀ, ਹਨਾ। ਤੇ ਆਪਾਂ ਤੁਹਾਡੇ ਨਾਲ ਇਹ ਟ੍ਰਿਕ ਆ ਜਿਹੜੀ ਸ਼ੇਅਰ ਕਰਦੇ ਹਾਂ। ਤੇ ਬੱਚੇ ਕਿੱਦਾਂ ਵੀ ਕੁੱਦੀ ਜਾਣ ਭਾਵੇਂ ਦੀ ਚਾਦਰ ਨਹੀਂ ਇਕੱਠੀ ਹੋਊਗੀ ਜਿਹੜੀ ਇਹ ਟ੍ਰਿਕ ਨਾਲ। ਜੇਕਰ ਤੁਸੀਂ ਵਿਛਾਓਗੇ ਤਾਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਬਹੁਤ ਸੌਖਾ ਤੇ ਆਸਾਨ ਜਿਹਾ ਤਰੀਕਾ ਹੈ। ਵੈਸੇ ਤਾਂ ਦੋ ਤਿੰਨ ਤਰੀਕੇ ਹੈਗੇ ਆ ਚਾਦਰ ਇਕੱਠੀ ਨਹੀਂ ਹੁੰਦੀ, ਹਨਾ। ਆਪਾਂ ਇਹਨੂੰ ਚਾਦਰ ਨੂੰ ਲਾਸਟਿਕ ਵੀ ਲਗਾ ਸਕਦੇ ਹਾਂ, ਤੇ ਉਹ ਜੇ ਤੁਸੀਂ ਦੇਖਣੀ ਮਤਲਬ ਚਾਹੁੰਦੇ ਹੋ ਵੀ ਮੈਂ ਤੁਹਾਨੂੰ ਦਿਖਾਵਾਂ ਵੀਡੀਓ ਬਣਾ ਕੇ, ਹਨਾ, ਵੀ ਲਾਸਟਿਕ ਵਾਲੀ ਕਿੱਦਾਂ ਲਗਾਉਣੀ ਹੈ ਚਾਦਰ ਨੂੰ, ਤਾਂ ਉਹ ਤੁਸੀਂ ਕਮੈਂਟ ਕਰਕੇ ਦੱਸ ਦਿਓ, ਹਨਾ। ਤਾਂ ਫਿਰ ਆਪਾਂ ਤੁਹਾਡੇ ਲਈ ਉਹ ਵੀ ਟ੍ਰਿਕ ਲੈ ਕੇ ਆਵਾਂਗੇ। ਫਿਲਹਾਲ ਆਪਾਂ ਤੁਹਾਡੇ ਨਾਲ ਇਹ ਸਿੰਪਲ ਤੇ ਸਾਦੀ ਜਿਹੀ ਟ੍ਰਿਕ ਆ, ਕੁਛ ਵੀ ਕਰਨ ਦੀ ਜ਼ਰੂਰਤ ਨਹੀਂ, ਸਿਰਫ 2-4 ਮਿੰਟ ਦਾ ਜਿਹੜਾ ਕੰਮ ਆ, 2-4 ਵੀ ਮੈਂ ਜ਼ਿਆਦਾ ਕਹਿ ਤਾ, ਹਨਾ, ਥੋੜ੍ਹੇ ਟਾਈਮ ਦਾ ਹੀ ਕੰਮ ਆ ਤੇ ਬਹੁਤ ਸੌਖੇ ਤਰੀਕੇ ਨਾਲ ਜਿਹੜੀ ਵਿਛ ਜੂ ਚਾਦਰ। ਜੇਕਰ ਤੁਸੀਂ ਇਹ ਟ੍ਰਿਕ ਨਹੀਂ ਯੂਜ਼ ਕਰਨੀ ਚਾਹੁੰਦੇ, ਮਤਲਬ ਕਰੋਗੇ ਤੁਸੀਂ ਯੂਜ਼ ਇਹੀ, ਪਰ ਜੇ ਤੁਸੀਂ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਹੋ ਵੀ ਲਾਸਟਿਕ ਵਾਲੀ ਟ੍ਰਿਕ ਦੱਸੀ ਜਾਵੇ, ਹਨਾ, ਤਾਂ ਆਪਾਂ ਤੁਹਾਨੂੰ ਉਹ ਵੀ ਦੱਸ ਦਾਂਗੇ। ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਤੁਹਾਡੇ ਲਈ ਉਹ ਵਾਲੀ ਵੀ ਟ੍ਰਿਕ ਆ ਜਿਹੜੀ ਲੈ ਕੇ ਆਈਏ, ਤਾਂ ਕਿ ਤੁਹਾਨੂੰ ਮਤਲਬ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਈਏ। ਫਿਰ ਆਪਾਂ ਜਿਹੜੀ ਵੀਡੀਓ ਬਣਾਵਾਂਗੇ ਉਹਦੇ ਤੇ ਲਾਸਟਿਕ ਵਾਲੀ ਜਿਹੜੀ ਚਾਦਰ ਨੂੰ ਲਾਸਟਿਕ ਲਾਉਣੀ ਆ। ਅਦਰਵਾਈਜ਼ ਮੈਂ ਤੁਹਾਡੇ ਨਾਲ ਇਹ ਵਾਲੀ ਜਿਹੜੀ ਟ੍ਰਿਕ ਆ ਸਾਂਝੀ ਕਰਦੀ ਹਾਂ ਤੇ ਚਾਦਰ ਇਕੱਠੀ ਨਹੀਂ ਹੁੰਦੀ। ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਕਰਨਾ ਹੈ। ਬਣੇ ਰਹੋ ਵੀਡੀਓ ਦੇ ਨਾਲ। ਚਾਦਰ ਦੇ ਕੋਨੇ ਇਸ ਤਰ੍ਹਾਂ ਪਕੜ ਲੈਣੇ ਆ ਜੀ, ਇਸ ਤਰ੍ਹਾਂ ਇਹਨਾਂ ਨੂੰ ਇਦਾਂ ਗੱਠ ਲਾ ਲੈਣੀ ਆ।
ਚਾਰੋਂ ਕੋਨਿਆਂ ਤੇ ਇਸ ਤਰ੍ਹਾਂ ਤੁਸੀਂ ਜਿਹੜੀਆਂ ਹੈਗੀਆਂ ਨੇ ਗੰਢਾਂ ਲਗਾ ਲੈਣੀਆਂ ਨੇ। ਇੱਧਰ ਵੀ ਮੈਂ ਇਸ ਤਰ੍ਹਾਂ ਹੀ ਗੱਠ ਲਗਾ ਦੂੰਗੀ। ਬਸ ਗੱਠ ਤੁਸੀਂ ਜ਼ਿਆਦਾ ਨਹੀਂ ਵੱਡੀ ਲਗਾਣੀ, ਛੋਟੀ ਜਿਹੀ ਉਹ ਲਗਾਣੀ ਹੈ ਤੇ ਥੋੜ੍ਹੇ ਜਿਹੇ ਕੱਪੜੇ ਦੇ ਨਾਲ ਹੀ ਲਗਾ ਲੈਣੀ ਹੈ। ਚਾਰੋਂ ਕੋਨਿਆਂ ਦੇ ਉੱਪਰ ਆਪਾਂ ਜਿਹੜੀਆਂ ਹੈਗੀਆਂ ਨੇ ਗੱਠਾਂ ਮਾਰ ਲੈਣੀਆਂ ਨੇ। ਲਓ ਜੀ, ਗੱਠਾਂ ਆਪਣੀਆਂ ਲੱਗ ਗਈਆਂ ਨੇ। ਹੁਣ ਤੁਸੀਂ ਨੇ ਇਹ ਚਾਦਰ ਨੂੰ, ਗੰਢਾਂ ਨੂੰ ਇਸ ਤਰ੍ਹਾਂ ਬੈੱਡ ਮਤਲਬ ਗੱਦੇ ਦੇ ਨੀਚੇ ਦੇ ਦੇਣਾ ਹੈ। ਇਹ ਸਿੰਪਲ ਜਿਹਾ ਤਰੀਕਾ ਆ, ਚਾਦਰ ਇਕੱਠੀ ਨਹੀਂ ਹੁੰਦੀ ਇਹਦੇ ਨਾਲ। ਚਾਰੋਂ ਸਾਈਡਾਂ ਤੋਂ ਆਪਾਂ ਇਸੇ ਤਰ੍ਹਾਂ ਜਿਹੜਾ ਹੈਗਾ ਆ ਨੀਚੇ ਦੇ ਦਿਆਂਗੇ। ਚਾਦਰ ਵੀ ਵੈਸੇ ਥੋੜ੍ਹੀ ਜਿਹੀ ਛੋਟੀ ਆ, ਚਾਦਰ ਬੈੱਡ ਦੀ ਕਿੰਗ ਸਾਈਜ਼ ਦੀ ਲੈਣੀ ਚਾਹੀਦੀ ਆ, ਇਹ ਕਿੰਗ ਸਾਈਜ਼ ਨਹੀਂ ਹੈਗਾ। ਲਓ ਜੀ, ਆਪਾਂ ਚਾਦਰ ਆ ਜਿਹੜੀ ਚਾਰੋਂ ਸਾਈਡਾਂ ਤੋਂ ਜਿਹੜੀ ਹੈਗੀ ਆ ਕੇਰਾਂ ਸੈੱਟ ਕਰਕੇ ਜਿਹੜੀ ਇਹ ਵਿਛਾ ਦਿੱਤੀ ਆ। ਤੇ ਹੁਣ ਜਿਹੜੇ ਆਪਣੇ ਗੱਦੇ ਜਿਹੜੇ ਹੈਗੇ ਆ ਹੋ ਜਾਂਦੇ ਸੀ ਨਾ, ਨੰਗੇ ਹੋ ਜਾਂਦੇ ਸੀ ਹਨਾ, ਇਕੱਠੀ ਹੋ ਜਾਂਦੀ ਸੀ ਚਾਦਰ। ਤੇ ਹੁਣ ਇਹ ਚਾਦਰ ਆ ਜਿਹੜੀ ਇਕੱਠੀ ਨਹੀਂ ਹੋਊਗੀ। ਜਿੱਦਾਂ ਤੁਸੀਂ ਵਿਛਾਈ ਹੈ, ਜਿੱਦਾਂ ਮੈਂ ਹੁਣ ਇਹ ਵਿਛਾਤੀ ਆ, ਤਾਂ ਇਹ ਬਿਲਕੁਲ ਇਸੇ ਤਰੀਕੇ ਦੇ ਨਾਲ ਆ ਜਿਹੜੀ ਵਿਛੀ ਰਹੂਗੀ, ਇਕੱਠੀ ਨਹੀਂ ਹੁੰਦੀ। ਜਿੰਨਾ ਮਰਜ਼ੀ ਉੱਤੇ ਬੱਚੇ ਟੱਪ ਲੈਣ, ਕੁੱਦ ਲੈਣ, ਹਨਾ। ਗੱਠਾਂ ਦੇਤੀਆਂ ਨੇ, ਗੱਠਾਂ 'ਚ ਕਦੇ ਵੀ ਗੱਦਿਆਂ ਦੇ ਥੱਲੋਂ ਨਿਕਲਣਗੀਆਂ ਨਹੀਂ। ਤੇ ਇਸ ਤਰ੍ਹਾਂ ਤੁਸੀਂ ਵੀ ਟ੍ਰਿਕ ਆ ਜਿਹੜੀ ਅਜਮਾ ਕੇ ਦੇਖਿਓ। ਜਿਹੜੀ ਲਾਸਟਿਕ ਵਾਲੀ ਟ੍ਰਿਕ ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਕਮੈਂਟ ਕਰੋਗੇ ਤਾਂ ਮੈਂ ਬਣਾ ਦੂੰਗੀ, ਹਨਾ। ਉਹ ਇਸ ਤੋਂ ਵੀ ਜ਼ਿਆਦਾ ਬੈਸਟ ਆ, ਉਹਦੇ ਨਾਲ ਬਿਲਕੁਲ ਹੀ ਨਹੀਂ ਹਿਲਦੀ ਚਾਦਰ, ਉਸੇ ਤਰ੍ਹਾਂ ਟਿਕੀ ਰਹਿੰਦੀ ਹੈ, ਹਨਾ। ਤੇ ਜੇ ਤੁਸੀਂ ਉਹ ਵਾਲੀ ਤੁਸੀਂ ਕਹੋਗੇ ਵੀ ਟ੍ਰਿਕ ਸਾਂਝੀ ਕਰੋ ਤਾਂ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਾਂਗੇ। ਬਸ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੇ ਬਣੇ ਰਹੋ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ, ਹਨਾ। ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ, ਟ੍ਰਿਕ ਜਾਂ ਫਿਰ ਕਿਸੇ ਵਲੌਗ ਦੇ ਨਾਲ। ਰੱਬ ਰਾਖਾ।